ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਚੋਪਈ ਸਾਹਿਬ ਇੱਕ ਓੰਕਾਰ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਪਾਤਸ਼ਾਹੇ ਦਸਮੀ ਕਬਿਓ ਬਾਚ ਬੇਨਤੀ ਚੋਪਈ ਹਮਰੇ ਕਰੋ ਹਾਥ ਤੇ ਰਖਾ ਕੂਨ ਹੋਏ ਚਿਤ ਕੀ ਛਾ ਤਵ ਚਨਨ ਮਨ ਰਹਿ ਮਾਰ ਆਪਣਾ ਜਾਨ ਕਰੋ ਪ੍ਰਤੀ ਪਾਰ ਹਮਰੇ ਦੁਸ਼ਟ ਸਪੈ ਤੁਮ ਕਭ ਹੋ ਆਪਹਾ ਦੇ ਮੋਹਿ ਬਚਾਵਾ ਸੁਖਿ ਬਸੈ ਮੁਰ ਪਰਿਵਾਰਾ ਸੇਵਕ ਸਿਖ ਸਪੈ ਕਰਤਾਰਾ ਮੋਰ ਅਛਾ ਨਿਜ ਕਰਦਾ ਕਰਿਆ ਸਬੈਨ ਕੋ ਆਜ ਸੰਗਰੀਐ ਪੂਰਨ ਹੋਏ ਹਮਾਰੀ ਆਸਾ ਤੁਰਭਜਨ ਕੀ ਰਹੇ ਪਿਆਸਾ ਤੁਮੇ ਛੜ ਕੋਈ ਵਰਨਾ ਤੇ ਹੂੰ ਜੋ ਬਰਚਾਉ ਸੁ ਤੁਮ ਤੇ ਪਾਉ ਸੇਵਕ ਸਿਖ ਮਾਰੇ ਧਾਰਿ ਹੈ ਝੁਨ ਝੁਨ ਸਤਰ ਹਮਾਰੇ ਮਾਰਿ ਹੈ ਆਪ ਹਾਥ ਦੇ ਮੁਝੇ ਬਰੇ ਅਹਿਮਨ ਕਾਲ ਕਾ ਤਰਾਸਨ ਮਰੇ ਐ ਖੂ ਜੋਸ ਦਾ ਹਮਾਰੇ ਪਤ ਸਾਹਿਬ ਸ੍ਰੀ ਅਸਤੁਰ ਜੋ ਕਰ ਜੋ ਰੱਛਾ ਰਾਖ ਲੈ ਹੋ ਮੋਹ ਰਖਨ ਹਾਰੇ ਸਾਹਿਬ ਸੰਸਹਾਏ ਪਿਆਰੇ ਦਿਨ ਬੰਦ ਦੁਸ਼ਨ ਕੇ ਹਮ ਤਾ ਤੂ ਪੂਰੇ ਚਤੁਰਦਸ਼ ਕੰਤਾ ਕਾਲ ਪਏ ਬ੍ਰਹਮਾ ਵਤਰਾ ਕਾਲ ਪਏ ਸ਼ਿਵ ਜੋ ਵਤਰਾ ਕਾਲ ਪਏ ਕਰਮਿਸ਼ਣ ਪ੍ਰਕਾਸ਼ਾ ਸਕਲ ਕਾਲ ਕਾ ਕੀ ਆਤਮਾ ਸਾਜਵਨ ਕਾਲ ਜੋਗੀ ਸਵਕਿਯ ਬੇਦਰਾਜ ਬ੍ਰਹਮਾ ਜੁਥਿਓ ਜਮਨ ਕਾਲ ਸਭ ਲੋਕ ਸੁਵਾਰਾ ਨਮਸਕਾਰ ਹੈ ਤੈ ਮਹਾਰਾਜ ਜਮਨ ਕਾਲ ਸੁਭਜਿਕ ਤਬਨਾਯ ਦੇਵ ਗੈਤ ਜੈਸ਼ਨ ਪਜਾਇਓ ਆਦਨ ਤੇ ਕਵਤਾਰਾ ਸੁਹੀ ਗੁਰੂ ਸਮਝੋ ਮਾਰਾ ਨਮਸਕਾਰ ਤਸੀਖੋ ਮਾਰੀ ਸਕਲ ਪ੍ਰਦਾਜ ਨੇ ਆਪ ਸੁਵਾਰੀ sevakna ko sirgun sukh deo satran ko pal mo bad kiyo kat kat ke antrik janat pale bure ki peer pehchanat chiti te kuntre asthola sapar kripa drisht kar phula santan dukh pae te dukhi sukh pae sadhan ke sukhi ek ek ki peer pehchanay kat kat ke pat pat ki janay jab utkarsh kar akr tarara praja tarat tab deh apara jab akr karth ho kamhu ਤੁਮ ਮੈਂ ਮਿਲਤ ਦੇ ਤਰ ਸਭ ਸਮਝੇਤੇ ਬਦਨ ਸ੍ਰਿਸ਼ਟ ਸਭ ਤਾਰੇ ਆਪ ਆਪਣੀ ਬੂਜ ਚਾਰੇ ਤੂੰ ਸਭ ਹੀ ਤੇ ਰਹਿਤ ਨਿਰਾਲੁ ਮਜਾਨਤ ਬੇਦ ਭੇਦ ਅਰ ਆਲਮ ਨਰੰਕਾਰ ਨਮਕਾਰ ਨਲੰਬ ਆਗਨੀਲ ਨਾਦ ਸੰਬ ਤਾਂ ਕਾ ਮੁੜ ਚਰਤ ਪੇਦਾ ਜਾਕੂ ਪੇਵਨ ਪਾਵਤ ਬੇਦਾ ਤਾਂ ਕੋ ਕਿਰਪਾ ਹਕ ਨੁਮਾਨਤ ਭਾਮੂੜਿ ਕਛ ਪੇਦ ਨਾ ਜਾਣਤ ਮਹਾਦੇਵ ਤੋ ਇਹਤ ਸਦਾ ਆਸ਼ੀਵਨ ਅੰਕਾਰ ਕਾ ਚਿਨਤ ਨਹਿ ਪੇਵਿਆ ਫ ਆਪਣੀ ਉਦਹਿ ਜੀਤੀ ਬਰਨਤ ਪਿੰਨ ਪਿੰਨ ਤੁਹ ਤੇ ਤੀ ਤੁਮਰ ਲਖਾ ਨ ਜਾਏ ਪਸਾਰਾ ਕਹਿ ਵਿਦ ਸਦਾ ਪ੍ਰਥਮ ਸੰਸਾਰਾ ਇਕੈ ਰੂਪਨੂਪਸਰੂਪਾ ਰੰਗ ਪਿਉ ਰਾਵ ਕਹੀ ਭੂ ਪਾਇਣ ਜਜ ਜਿ ਸਿਤ ਜਿ ਕੀਨੀ ਉਤਖਾਨ ਬਹੁ ਰਚਦੀਨੀ ਕਹਉ ਫੂਲ ਰਾਜਾ ਹੋਏ ਬੈਠਾ ਕਹਉ ਸੁਮਟ ਪਿਉ ਸੰਕਰੇ ਕੈ ਠਾ 시ਗਰੀ ਸ੍ਰਿਸ਼ਟ ਦਿਖਾਇ ਚੰਪਵ ਆਤ ਗਾਦ ਸਰੂਪ ਸਿਯੰਪ ਅਵਰਥਾ ਮੇਰੀ ਤੁਮ ਕਰੋ ਸਿੱਖ ਉਬਾਰ ਸਿੱਖ ਸੰਕਰੋ ਦੁਸ਼ਟ ਤੇ ਉਠਵਤ ਉਤਪਤਾ ਸਿੱਖ ਨਮਲੇਸ਼ ਕਰੋ ਰਣ ਘਾਤਾ ਜੇ ਅਸਪੁਰ ਤਵ ਸਰਨੀ ਪਰੇ ਤਿਨ ਕੈ ਦੁਸ਼ਟ ਦੁਖ ਹੈ ਮਰੇ ਪੁਰਖ ਜਵਨ ਪਗ ਪਰੇ ਤਿਹਾਰੇ ਕਿ ਕੈ ਤੁਮ ਸੰਕਰ ਸਵਟਾਰੇ ਜੋ ਖਲ ਕਾ ਇਕ ਭਾਰਤ ਆਇ ਹੈ ਤਾਂ ਕੇ ਕਾਲ ਨਿਕਟ ਨਹਿ ਆਹ ਰੱਛਾ ਹੋਏ ਤਾਹੇ ਸੁਭ ਕਾਲਾ ਦੁਸ਼ਟ ਰਿਸ਼ਟ ਤ੍ਰੇਂਤ ਤਕਾਲਾ ਕਿਰਪਾ ਦ੍ਰਿਸ਼ਟ ਤਨ ਜਾਹੇ ਨਹਰ ਹੋ ਤਾ ਕੇ ਤਾਪਤ ਨਕ ਮੋਹਰ ਹੋ ਰਿਤ ਸਿਧ ਘਰੋਂ ਸੁਭ ਹੋਈ ਦੁਸ਼ਟ ਸ਼ਾ ਸ਼ਬ ਸਕੇ ਨ ਕੋਈ ਇਕ ਬਾਜ ਜਨਮ ਸੰਭਾਰ ਅਕਾਲ ਪਾਸਤੇ ਤਾਹੇ ਉਬਾਰ ਜਨਰ ਨਾਮ ਤੇਹਾਰੋ ਕਹ ਦਰ ਦੁਸ਼ਟ ਦੋਖ ਤੇ ਰਹਾ ਖੜਗ ਕੀਤਨੇ ਸ਼੍ਰਿਣ ਤਿਹਾਰੀ ਆਪ ਹਾ ਦੇ ਲਿਹੋ ਬਾਰੀ ਸਰਬ ਠੋਰ ਮੋ ਸਹਾਈ ਦੁਸ਼ਟ ਦੋਖ ਤੇ ਲਿਹੋ ਬਚਾਈ ਸਤਨਾ ਸ੍ਰੀ ਵਾਹਿਗੁਰੂ ਸਾਹਿਬ ਜੀ ਚੋਪਈ ਸਾਹਿਬ ਇਕ ਅੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਾਤਸ਼ਾਹੇ ਦਸਮੀ ਕਬਿਓ ਬਾਚ ਬੇਨਤੀ ਚੋਪਈ ਹਮਰੇ ਕਰੋ ਹਾਥ ਤੇ ਰਖਾ ਕੂਨ ਹੋਏ ਚਿਤ ਕੀ ਛਾ ਤਵ ਚਨਨ ਮਨ ਰਹਿ ਮਾਰ ਆਪਣਾ ਜਾਨ ਕਰੋ ਪ੍ਰਤੀ ਪਾਰ ਹਮਰੇ ਦੁਸ਼ਟ ਸਪੈ ਤੁਮ ਕਭ ਹੋ ਆਪਹਾ ਦੇ ਮੋਹਿ ਬਚਾਵਾ ਸੁਖਿ ਬਸੈ ਮੁਰ ਪਰਿਵਾਰਾ ਸੇਵਕ ਸਿਖ ਸਪੈ ਕਰਤਾਰਾ ਮੋਰ ਅਛਾ ਨਿਜ ਕਰਦਾ ਕਰੈ ਸਬੈਨ ਕੋ ਆਜ ਸੰਗਰੀਐ ਪੂਰਨ ਹੋਏ ਹਮਾਰੀ ਆਸਾ ਤੁਰਭਜਨ ਕੀ ਰਹੇ ਪਿਆਸਾ ਤੁਮੇ ਛੜ ਕੋਈ ਵਰਨਾ ਤਿਉ ਜੋ ਬਰਚਾਉ ਸੁ ਤੁਮਤੇ ਪਾਉ ਸੇਵਕ ਸਿਖ ਮਾਰੇ ਧਾਰਿ ਹੈ ਝੁਨ ਝੁਨ ਸਤਰ ਹਮਾਰੇ ਮਾਰਿ ਹੈ ਆਪ ਹਾਥ ਦੇ ਮੁਝੇ ਬਰੇ ਅਹਿਮਨ ਕਾਲ ਕਾ ਤਰਾਸਨ ਮਰੇ ਐ ਖੂਜੋ ਸੁਦਾ ਹਮਾਰੇ ਪਤਸਾਹ ਸ੍ਰੀ ਅਸਤੁਰ ਜੋ ਕਰ ਜੋ ਰੱਛਾ ਰਾਖ ਲੈ ਹੋ ਮੋਹ ਰਖਨ ਹਾਰੇ ਸਾਹਿਬ ਸੰਸਹਾਏ ਪਿਆਰੇ ਦਿਨ ਬੰਦ ਦੁਸ਼ਨ ਕੇ ਹਮ ਤਾਤ ਮੁਹ ਪਰੇ ਚਤੁਰਦਸ ਕੰਤਾ ਕਾਲ ਪਾਇ ਬ੍ਰਹਮਾ ਵਤਰਾ ਕਾਲ ਪਾਇ ਸ਼ਿਵ ਜੋ ਵਤਰਾ ਕਾਲ ਪਾਇ ਕਰਮਿਸ਼ਣ ਪ੍ਰਕਾਸ਼ਾ ਸਕਲ ਕਾਲ ਕਾ ਕੀ ਆਤਮਾ ਸਾਜਵਨ ਕਾਲ ਜੋਗੀ ਸਵਕਿਯ ਬੇਦਰਾਜ ਬ੍ਰਹਮਾ ਜੁਥਿਓ ਜਮਨ ਕਾਲ ਸੁਭ ਲੋਕ ਸੁਵਾਰਾ ਨਮਸਕਾਰ ਹੈ ਤੈ ਮਹਾਰਾਜ ਜਮਨ ਕਾਲ ਸੁਭ ਜਗਤ ਬਨਾਇ ਦੇਵ ਗੈਤ ਜੈਸ਼ਨ ਪਜਾਇਓ ਆਦੰਤਿ ਕਿਵਤਾਰਾ ਸੁਹੀ ਗੁਰੂ ਸਮਝੋ ਮਾਰਾ ਨਮਸਕਾਰ ਤਸੀਖੋ ਮਾਰੀ ਸਕਲ ਪ੍ਰਦਾਜ ਨੇ ਆਪ ਸੁਵਾਰੀ ਸੇਵਕਨ ਕਉ ਸੇਵਨ ਸੁਖ ਦਿਓ ਸਤਰਨ ਕਉ ਭਲ ਮੋ ਬਦਕਿਓ ਕਟ ਕਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ ਛੀਟੀ ਤੇ ਕੁੰਤਰ ਅਸਥੋਲਾ ਸਪਰਿ ਕਿਰਪਾ ਦ੍ਰਿਸ਼ਟ ਕਰ ਫੁਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕ ਕੀ ਪੀਰ ਪਛਾਨੈ ਘਾਟ ਘਟ ਕੇ ਪਰਪਟ ਕੀ ਜਾਣੈ ਜਬ ਉਦਕਰਖ ਕਰ ਆਕਰਖ ਤਾਰਾ ਪ੍ਰਜਾ ਤਰਤ ਤਬ ਦੇ ਅਪਾਰਾ ਜਬ ਆਕਰਖ ਕਰਤ ਹੋ ਕਮਹੂ ਤੁਮ ਮੈਂ ਮਿਲਤ ਦੇਤਾਰ ਸਭ ਹਉ ਜੀਤੇ ਬਦਨ ਸ੍ਰਿਸ਼ਟ ਸਭ ਤਾਰੇ ਆਪ ਆਪਣੀ ਬੂਝ ਉਚਾਰੇ ਤੂ ਸੁਭੀਤੇ ਰਹਤ ਨਿਰਾਲੁ ਜਾਨਤ ਬੇਦ ਭੇਦ ਅਰ ਆਲਮ ਨਰਨੰਕਾਰ ਨੰਬਕਾਰ ਨਲੰਬ ਆਗਨੀਲ ਨਾਦ ਸੰਭ ਤਾਂਕ ਮੁੜ ਚਰਤ ਭੇਦਾ ਜਾਕੋ ਪੇਵਨ ਪਾਵਤ ਬੇਦਾ ਤਾਂ ਕੋ ਕਿਰਪਾਹ ਕਨੁਮਾਨਤ ਭਾ ਮੂੜਿ ਕਛ ਪੇਦ ਨ ਜਾਣਤ ਮਹਾਦੇਵ ਤੋ ਹਤ ਸਦਾ ਆਸ਼ੀਵਨ ਰੰਗਾਰ ਕਾ ਚਿਨਤ ਨਹਿ ਪੇਵਿਆਪ ਆਪਣੀ ਉਦਹਿ ਜੀਤੀ ਬਰਨਤ ਪਿੰਨ ਪਿੰਨ ਤੁਹ ਤੇ ਤੀ ਤੁਮਰ ਲਖਾ ਨ ਜਾਏ ਪਸਾਰਾ ਕਹਿ ਵਿਦ ਸਜਾ ਪ੍ਰਥਮ ਸੰਸਾਰਾ ਇਕੈ ਰੂਪਨੂਪਸਰੂਪਾ ਰੰਗ ਪਿਉ ਰਾਵ ਕਹੀ ਪੂਪਾਇਣ ਜਜ ਜਿ ਸਿਤ ਜਿ ਕੀਨੀ ਉਤਪਦ ਖਾਨ ਬਹੁ ਰਚਦੀਨੀ ਕਹਉ ਫੂਲ ਰਾਜਾ ਹੋਏ ਬੈਠਾ ਕਹਉ ਸੁਮਟ ਪਿਉ ਸੰਕਰੇ ਕੈ ਠਾ 시ਗਰੀ ਸ੍ਰਿਸ਼ਟ ਦਿਖਾਇ ਚੰਪਵ ਆਤ ਗਾਰ ਸਰੂਪ ਸੇੰਪ ਅਵਰਥਾ ਮੇਰੀ ਤੁਮ ਕਰੋ ਸਿਖ ਉਬਾਰ ਸਿਖ ਸੰਕਰੋ ਦੁਸ਼ਟ ਤੇ ਉਠਵਤ ਉਤਪਤਾ ਸਿਖ ਨਮਲੇਸ਼ ਕਰੋ ਰਣ ਘਾਤਾ ਜੇ ਅਸਪੁਰ ਤਵ ਸਰਨੀ ਪਰੇ ਤਿਨ ਕੈ ਦੁਸ਼ਟ ਦੁਖ ਹੈ ਮਰੇ ਪੁਰਖ ਜਵਨ ਪਗ ਪਰੇ ਤਿਹਾਰੇ ਕਿ ਕੈ ਤੁਮ ਸੰਕਰਸ਼ ਬਟਾਰੇ ਜੋ ਖਲ ਕਾ ਇਕ ਭਾਰਤ ਆਏ ਹੈ ਤਾਂ ਕੇ ਕਾਲ ਨਿਕਟ ਨਹਿ ਆਹ रछोवे तहै शुभ काला दुष्टरिष्ट तरंत तत्काल कृपा दृष्टि तन जाहे न हरहो तां के ताप्त नकम हरहो रिद सिध घरो शुभ होई दुष्ट शा शबे सके न कोई एक बार जन्म में संभारा काल पासते ताही उबारा जिनर नाम ते हरो कह दर दुष्ट दुख ते रहा खड्ग कीर्तन श्रण तिहारी आप हा दै लेहो बारी सर्व ठोर महो सहाय दुष्ट दुख ते लेहो बचाई सतना ਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਚੌਪਈ ਸਾਹਿਬ ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਾਤਸ਼ਾਹੇ ਦਸਮੀ ਕਬਿਓ ਬਾਚ ਬੇਨਤੀ ਚੌਪਈ ਹਮਰੀ ਕਰੋ ਹੱਥ ਤੇ ਰਖਾ ਕੂਨ ਹੋਏ ਚਿਤ ਕੀ ਛਾ ਤਵ ਚਨਨ ਮਨ ਰਹਿ ਮਾਰ ਆਪਣਾ ਜਾਨ ਕਰੋ ਪ੍ਰਤੀ ਪਾਰ ਹਮਰੇ ਦੁਸਤ ਸਪੈ ਤੁਮ ਕਭ ਹੋ ਆਪਹਾ ਦੇ ਮੋਹਿ ਬਚਾਵਾ ਸੁਖਿ ਵਿਸੈ ਮੋਰ ਪ੍ਰਿਵਾਰਾ ਸੇਵਕ ਸਿਖ ਸਪੈ ਕਰਤਾਰਾ ਮੋਰ ਅਥਾ ਨਿਜ ਕਰਦਾ ਕਰੈ ਸਭਨ ਕੋ ਆਜ ਸੰਗਰਿਆ ਪੂਰਨ ਹੋਏ ਹਮਾਰੀ ਆਸਾ ਤੁਰਭਜਨ ਕੀ ਰਹਿ ਪਿਆਸਾ ਤੁਮੇ ਛਾੜ ਕੋਈ ਵਰਨਾ ਤਿਹੂ ਜੋ ਬਰ ਚਾਹੂ ਸੁ ਤੁਮ ਤੇ ਪਾਉ ਸੇਵਕ ਸਿਖ ਮਾਰੇ ਧਾਰਿ ਹੈ ਟੁਨ ਟੁਨ ਸਤ੍ਰ ਹਮਾਰੇ ਮਾਰਿ ਹੈ ਆਪ ਹਾਥ ਦੇ ਮੁਝੇ ਬਰੇ ਅਹਿਮਨ ਕਾਲ ਕਾ ਤਰਾਸ ਨ ਮਰੀਐ ਖੂਜੋ ਸੁਦਾ ਹਮਾਰੇ ਪਤ ਸਾਹਿਬ ਸ੍ਰੀ ਅਸਤੁਰ ਜੋ ਕਰਿ ਰਖ ਰੱਛਾ ਰਾਖ ਲੈ ਹੋ ਮੋਹ ਰਖਨ ਹਾਰੇ ਸਾਹਿਬ ਸੰਸਹਾਇ ਪਿਆਰੇ ਦਿਨ ਬੰਦ ਦੁਸ਼ਨ ਕੇ ਹਮ ਤਾ ਤੁਹ ਪਰੇ ਚਤੁਰਦਸ਼ ਕੰਤਾ ਕਾਲ ਪੈ ਬ੍ਰਹਮਾ ਵਤਰਾ ਕਾਲ ਪੈ ਸ਼ਿਵ ਜੋ ਵਤਰਾ ਕਾਲ ਪੈ ਕਰਮਿਸ਼ਣ ਪ੍ਰਕਾਸ਼ਾ ਸਕਲ ਕਾਲ ਕਾ ਕੀ ਆਤਮਾ ਸਾਜਵਨ ਕਾਲ ਜੋਗੀ ਸਵਕਿਯ ਬੇਦਰਾਜ ਬ੍ਰਹਮਾ ਜੁਥਿਓ ਜਮਨ ਕਾਲ ਸਭ ਲੋਕ ਸੁਵਾਰਾ ਨਮਸਕਾਰ ਹੈ ਤੈ ਮਹਾਰਾਜ ਜਮਨ ਕਾਲ ਸੁਭਜਤ ਬਨਾਇਓ ਦੇਵ ਦੇਤ ਜੈ ਸ਼ਨੁ ਪਜਾਇਓ ਆਦਨ ਤੇ ਕਵਤਾਰਾ ਸੁਹੀ ਗਰੂ ਸਮਝੋ ਮਾਰਾ ਨਮਸਕਾਰ ਤਿਸਖੋ ਮਾਰੀ ਸਕਲ ਪ੍ਰਦਾਜ ਨੇ ਆਪ ਸਵਾਰੀ शिवकन कौ शिवगुण सुख दिया सत्रन कौ पल मो बद कियो काट काट के अंतर की जानत भले बुरे की पीर पहचानत चीटी ते कुंजरेस फूला सा पर कृपा दृष्ट कर फूला संतन दुख पाए ते दुखी सुख पाए साधन के सुखे एक एक की पीर पहचानै काट काट के पट पट की जानै जबुद करख कराकर तारा प्रजा तरत तब दे अपारा जब आकरख करत हो कमहु ਤੁਮ ਮੈਂ ਮਿਲਤ ਦੇਤਰ ਸਭ ਹਉ ਜੀਤੇ ਬਦਨ ਸ੍ਰਿਸ਼ਟ ਸਭ ਤਾਰੇ ਆਪ ਆਪਣੀ ਬੂਜ ਉਚਾਰੇ ਤੂ ਸੁਭੀਤੇ ਰਹਤ ਨਿਰਾਲੁ ਜਾਨਤ ਬੇਦ ਭੇਦ ਅਰ ਆਲਮ ਨਰਨਕਾਰ ਨੰਬਕਾਰ ਨਲੰਬ ਆਗਨੀਲ ਨਾਦ ਸੰਭ ਤਾਂਕ ਮੁੜ ਚਰਤ ਭੇਦਾ ਜਾਕੋ ਪੇਵਨ ਪਾਵਤ ਬੇਦਾ ਤਾਂ ਕੋ ਕਿਰਪਾਹ ਅਨੁਮਾਨਤ ਭਾ ਮੂੜਿ ਕਛ ਪੇਦ ਨ ਜਾਣਤ ਮਹਾਦੇਵ ਕਾ ਇਹ ਤ ਸਦਾ ਆਸ਼ੀਵ ਨਰੰਕਾਰ ਕਾ ਚੇਨਤ ਨਹਿ ਪੇਵਿਆ ਪਪਨੀ ਉਦਹਿ ਜੇਤੀ ਬਰਨਤ ਪਿਨ ਪਿਨ ਤੁਹ ਤੇ ਤੀ ਤੁਮਰ ਲਖਾ ਨ ਜਾਏ ਪਸਾਰਾ ਕਹਿ ਵਿਦ ਸਜਾ ਪ੍ਰਥਮ ਸੰਸਾਰਾ ਇੱਕ ਹੈ ਰੂਪਨੁ ਉਪਸਰੂਪਾ ਰੰਗ ਪਿਓ ਰਾਵ ਕਹੀ ਪੂ ਪਾਇਣ ਜਜ ਸਿਤ ਜਿ ਕਿਨੀ ਉਤਖਾਨ ਬਹੁ ਰਚਦੀਨੀ ਕਹਉ ਫੂਲ ਰਾਜਾ ਹੋ ਬੈਠਾ ਕਹਉ ਸਮਟ ਪਿਓ ਸ਼ੰਕਰੇ ਕੈਠਾ 시ਗਰੀ ਸ੍ਰਿਸ਼ਟ ਦਿਖਾਇ ਚੰਪਵ ਆਤਗਾਰ ਸਰੂਪ ਸਿਯੰਪ ਅਵਰਥਾ ਮੇਰੀ ਤੁਮ ਕਰੋ ਸਿੱਖ ਉਬਾਰ ਸਿੱਖ ਸੰਤ ਰੋ ਦੁਸ਼ਟ ਤੇ ਉਠਵਤ ਉਤਪਤਾ ਸਿਕਮਲੇਸ਼ ਕਰੋ ਰਣ ਘਾਤਾ ਜੇ ਅਸਪੁਰਤ ਤਵ ਸਰਨੀ ਪਰੇ ਤਿਨ ਕੈ ਦੁਸ਼ਟ ਦੁਖ ਹੈ ਮਰੇ ਪੁਰਖ ਜਵਨ ਪਗ ਪਰੇ ਤਿਹਾਰੇ ਨਿਕੈ ਤੁਮ ਸੰਕਟ ਸਭ ਟਾਰੇ ਜੋ ਕਲ ਕੋ ਇਕ ਭਾਰਤ ਆਏ ਹੈ ਤਾਂ ਕੇ ਕਾਲ ਨਿਕਟ ਨਹਿ ਆਹ रछोवे <inate> तहै सब काला दुष्टरिष्ट स्टर, तरंत तत्काल कृपा दृष्टि तन जाहे न हरहो तां के ताप्त नकम हरहो रिद सिध धर्मो शुभ होई दुष्ट शा शबे सके न कोई एक बार जन्म में संभारा काल पासते तहै उबारा तांक जिनर नाम ते हरो कह दर दुष्ट दुख ते रहा खड़ग कीर्तन श्रण तिहारी आप हा दै लेहो बारी सर्व ठोर महो सहाय दुष्ट दुख ते लेहो बचाई सतना ਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਚੋਪਈ ਸਾਹਿਬ ੴ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਾਤਸ਼ਾਹੇ ਦਸਮੀ ਕਬਿਓ ਬਾਚ ਬੇਨਤੀ ਚੋਪਈ ਹਮਰੇ ਕਰੋ ਹੱਥ ਤੇ ਰਖਾ ਕੂਨ ਹੋਏ ਚਿਤ ਕੀ ਛਾ ਤਵ ਚਨਨ ਮਨ ਰਹਿ ਮਾਰ ਆਪਣਾ ਜਾਨ ਕਰੋ ਪ੍ਰਤੀ ਪਾਰ ਹਮਰੇ ਦੁਸਤ ਸਪੈ ਤੁਮ ਕਬ ਹੋ ਆਪਹਾ ਦੇ ਮੋਹਿ ਬਚਾਵਾ ਸੁਖਿ ਵਿਸੈ ਮੋਰ ਪ੍ਰਿਵਾਰਾ ਸੇਵਕ ਸਿਖ ਸਪੈ ਕਰਤਾਰਾ ਮੋਰ ਅਛਾ ਨਿਜ ਕਰਦਾ ਕਰੈ ਸਭਨ ਕੋ ਆਜ ਸੰਗਰੀਐ ਪੂਰਨ ਹੋਏ ਹਮਾਰੀ ਆਸਾ ਤੁਰ ਭਜਨ ਕੀ ਰਹੇ ਪਿਆਸਾ ਤੁਮੇ ਛਡ ਕੋਈ ਵਰਨਾ ਤਿਹੂ ਜੋ ਬਰਚਾਉ ਸੁਤਮ ਤੇ ਪਾਉ ਸੇਵਕ ਸਿਖ ਮਾਰੇ ਧਾਰਿ ਹੈ ਝੁਨ ਝੁਨ ਸਤ੍ਰ ਹਮਾਰੇ ਮਾਰਿ ਹੈ ਆਪ ਹਾਥ ਦੇ ਮੁਝੇ ਬਰਿਆ ਮਨ ਕਾਲ ਕਾ ਤਰਾਸ ਨ ਮਰਿਆ ਖੁ ਜੋ ਸੁਦਾ ਹਮਾਰੇ ਪਤ ਸਾਹ ਸ੍ਰੀ ਅਸਤੁਰ ਜੋ ਕਰ ਘਰ ਰੱਛਾ ਰਾਖ ਲੈ ਹੋ ਮੋ ਰਖਨ ਹਾਰੇ ਸਾਹਿਬ ਸੰਸਾਏ ਪਿਆਰੇ ਦਿਨ ਬੰਦ ਦੁਸ਼ਮਣ ਕੇ ਹਮਤਾ ਤੂ ਪਰੇ ਚਤੁਰਦਸ ਕੰਤਾ ਕਾਲ ਪਏ ਬ੍ਰਹਮਾ ਵਤਰਾ ਕਾਲ ਪਏ ਸ਼ਿਵ ਜੋ ਵਤਰਾ ਕਾਲ ਪਏ ਕਰਮਿਸ਼ਣ ਪ੍ਰਕਾਸ਼ਾ ਸਿਕਲ ਕਾਲ ਕਾ ਕੀ ਆਤਮਾ ਸਾਜ ਬਨ ਕਾਲ ਜੋਗੀ ਸਵਕਿਯ ਬੇਦਰਾਜ ਬ੍ਰਹਮਾ ਜੁਥਿਓ ਜਮਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤੈ ਮਹਾਰਾਜ ਜਮਨ ਕਾਲ ਸੁਭਜਕਤ ਬਨਾਇਓ ਦੇਵ ਗੈਤ ਜੈ ਸ਼ਨੁ ਪਜਾਇਓ ਆਦਨ ਤੇ ਕਵਤਾਰਾ ਸੁਹੀ ਗਰੂ ਸਮਝੋ ਮਾਰਾ ਨਮਸਕਾਰ ਤਸੀਖੋ ਮਾਰੀ ਸਕਲ ਪ੍ਰਦਾਜ ਨੇ ਆਪ ਸਵਾਰੀ ਸੇਵਕਨ ਕਉ ਸੇਵਨ ਸੁਖ ਦਿਓ ਸਤਰਨ ਕਉ ਭਲ ਮੋ ਬਦਕਿਓ ਕਟ ਘਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ ਛੀਟੀ ਤੇ ਕੁੰਤਰ ਅਸਥੋਲਾ ਸਪਰਿ ਕਰਿਪਾ ਦ੍ਰਿਸ਼ਟ ਕਰ ਫੁਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕ ਕੀ ਪੀਰ ਪਛਾਨੈ ਘਾਟ ਘਟ ਕੇ ਪਰਪਟ ਕੀ ਜਾਣੈ ਜਬ ਉਦਕਰਖ ਕਰ ਆਕਰਖ ਤਾਰਾ ਪ੍ਰਜਾ ਤਰਤ ਤਬ ਦੇ ਅਪਾਰਾ ਜਬ ਆਕਰਖ ਕਰਤ ਹੋ ਕਮਹੂ ਤੁਮ ਮੈਂ ਮਿਲਤ ਦੇਤਰ ਸਭ ਹਉ ਜੀਤੇ ਬਦਨ ਸ੍ਰਿਸ਼ਟ ਸਭ ਤਾਰੇ ਆਪ ਆਪਣੀ ਬੂਝ ਉਚਾਰੇ ਤੂ ਸੁਭੀਤੇ ਰਹਤ ਨਿਰਾਲੁ ਜਾਨਤ ਬੇਦ ਭੇਦ ਅਰ ਕਾਲਮ ਨਰਨੰਕਾਰ ਨੰਬਕਾਰ ਨਲੰਬ ਆਗਨੀਲ ਨਾਦ ਸੰਭ ਤਾਂਕ ਮੁੜ ਚਰਤ ਪੇਦਾ ਜਾ ਕੋ ਪੇਵਨ ਪਾਵਤ ਬੇਦਾ ਤਾਂ ਕੋ ਕਿਰਪਾਹ ਕਨੁਮਾਨਤ ਭਾ ਮੂੜਿ ਕਛ ਪੇਦ ਨ ਜਾਣਤ ਮਹਾਦੇਵ ਤੋ ਇਹ ਤ ਸਦਾ ਆਸ਼ੀਵ ਨਰੰਕਾਰ ਕਾ ਚੇਨਤ ਨਹਿ ਪੇਵਿਆ ਪਪਨੀ ਉਦਹਿ ਜੇਤੀ ਬਰਨਤ ਪਿਨ ਪਿਨ ਤੁਹ ਤੇ ਤੀ ਤੁਮਰ ਲਖਾਨ ਜੈ ਪਸਾਰਾ ਕਹਿ ਵਿਦ ਸਜਾ ਪ੍ਰਥਮ ਸੰਸਾਰਾ ਏਕੈ ਰੂਪਨੂਪਸਰੂਪਾ ਰੰਗ ਪਿਓ ਰਾਵ ਕਹੀ ਪੂਪਾਇਣ ਜਜ ਜਿ ਸਿਤ ਜਿ ਕੀਨੀ ਉਤਖਾਨ ਬਹੁ ਰਚਦੀਨੀ ਕਹਉ ਫੂਲ ਰਾਜਾ ਹਵੇ ਬੈਠਾ ਕਹਉ ਸਮਟ ਪਿਓ ਸ਼ੰਕਰੇ ਕੈਠਾ 시 ਗ੍ਰੀਸ਼ ਰਿਸ਼ਟ ਦਿਖਾਇ ਚੰਪਵ ਆਤਗਾਰ ਸਰੂਪ ਸਿਯੰਪ ਅਵਰਥਾ ਮੇਰੀ ਤੁਮ ਕਰੋ ਸਿੱਖ ਉਬਾਰ ਸਿੱਖ ਸੰਤ ਰੋ ਦੁਸ਼ਟ ਤੇ ਉਠਵਤ ਉਤਪਤਾ ਸਿਕਮਲੇਸ਼ ਕਰੋ ਰਣ ਘਾਤਾ ਜੇ ਅਸਪੁਰਤ ਤਵ ਸਰਨੀ ਪਰੇ ਤਿਨ ਕੈ ਦੁਸ਼ਟ ਦੁਖ ਹੈ ਮਰੇ ਪੁਰਖ ਜਵਨ ਪਗ ਪਰੇ ਤਿਹਾਰੇ ਨਿਕੈ ਤੁਮ ਸੰਕਟ ਸਭ ਟਾਰੇ ਜੋ ਕਲ ਕੋ ਇਕ ਭਾਰਤ ਆਏ ਹੈ ਤਾਂ ਕੇ ਕਾਲ ਨਿਕਟ ਨਹਿ ਆਹ रछोवे तहै शुभ काला दुष्टरिष्ट तरंत तत्काल कृपा दृष्टि तन जाहे न हरहो तां के ताप्त नकमो हरहो रिद सिध घरो शुभ होई दुष्ट शा शवे सके न कोई एक बा जन्म में संभारा काल पासते ताहि उबारा जिनर नाम ते हरो कह दर दुष्ट दुख ते रहा खड़ग कीर्तन श्रण तिहारी आप हा दै लेहो बारी सर्व ठोर महो सहाय दुष्ट दुख ते लेहो बचाई सतना ਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਚੋਪਈ ਸਾਹਿਬ ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਾਤਸ਼ਾਹੇ ਦਸਮੀ ਕਬਿਓ ਬਾਚ ਬੇਨਤੀ ਚੋਪਈ ਹਮਰੀ ਕਰੋ ਹੱਥ ਤੇ ਰਖਾ ਕੂਨ ਹੋਏ ਚਿਤ ਕੀ ਛਾ ਤਵ ਚਨਨ ਮਨ ਰਹਿ ਮਾਰ ਆਪਣਾ ਜਾਨ ਕਰੋ ਪ੍ਰਤੀ ਪਾਰ ਹਮਰੇ ਦੁਸਤ ਸਪੈ ਤੁਮ ਕਭ ਹੋ ਆਪਹਾ ਦੇ ਮੋਹਿ ਬਚਾਵਾ ਸੁਖਿ ਵਿਸੈ ਮੋਰ ਪ੍ਰਿਵਾਰਾ ਸੇਵਕ ਸਿਖ ਸਪੈ ਕਰਤਾਰਾ ਮੋਰ ਅਥਾ ਨਿਜ ਕਰਦਾ ਕਰੈ ਸਬੈਨ ਕੋ ਆਜ ਸੰਗਰੈ ਪੂਰਨ ਹੋਏ ਹਮਾਰੀ ਆਸਾ ਤੁਰਭਜਨ ਕੀ ਰਹਿ ਪਿਆਸਾ ਤੁਮੇ ਛਡ ਕੋਈ ਵਰਨਾ ਤਿਹੂ ਜੋ ਬਰ ਚਾਹੂ ਸੁਤਮ ਤੇ ਪਾਉ ਸੇਵਕ ਸਿਖ ਮਾਰੇ ਧਾਰਿ ਹੈ ਝੁਨ ਝੁਨ ਸਤ੍ਰ ਹਮਾਰੇ ਮਾਰਿ ਹੈ ਆਪ ਹਾਥ ਦੇ ਮੁਝੇ ਬਰਿਆ ਮਨ ਕਾਲ ਕਾ ਤਰਾਸ ਨ ਮਰਿਆ ਖੁ ਜੋ ਸੁਦਾ ਹਮਾਰੇ ਪਤ ਸਾਹ ਸ੍ਰੀ ਅਸਤੁਰ ਜੋ ਕਰ ਘਰ ਰੱਛਾ ਰਾਖ ਲੈ ਹੋ ਮੋ ਰਖਨ ਹਾਰੇ ਸਾਹਿਬ ਸੰਸਹਾਇ ਪਿਆਰੇ ਦਿਨ ਬੰਦ ਦੁਸ਼ਮਣ ਕੇ ਹਮਤਾ ਤਹੁ ਪਰੇ ਚਤੁਰਦਸ ਕੰਤਾ ਕਾਲ ਪਏ ਬ੍ਰਹਮਾ ਵਤਰਾ ਕਾਲ ਪਏ ਸ਼ਿਵ ਜੋ ਉਤਰਾ ਕਾਲ ਪਏ ਕਰਮਿਸ਼ਣ ਪ੍ਰਕਾਸ਼ਾ ਸਿਕਲ ਕਾਲ ਕਾ ਕੀ ਆਤਮਾ ਸਾਜ ਬਨ ਕਾਲ ਜੋਗੀ ਸਵਕਿਯ ਬੇਦਰਾਜ ਬ੍ਰਹਮਾ ਜੁਥਿਓ ਜਮਨ ਕਾਲ ਸਭ ਲੋਕ ਸੁਵਾਰਾ ਨਮਸਕਾਰ ਹੈ ਤੈ ਮਹਾਰਾਜ ਜਮਨ ਕਾਲ ਸੁਭਜਕਤ ਬਨਾਇਓ ਦੇਵ ਦੇਤ ਜੈਸ਼ਣੁ ਪਜਾਇਓ ਆਦਨ ਤੇ ਕਵਤਾਰਾ ਸੁਹੀ ਗਰੂ ਸਮਝੋ ਮਾਰਾ ਨਮਸਕਾਰ ਤਿਸਖੋ ਮਾਰੀ ਸਕਲ ਪ੍ਰਦਾਜ ਨੇ ਆਪ ਸਵਾਰੀ ਸੇਵ ਕਰਨ ਕਉ ਸੇਵਨ ਸੁਖ ਦਿਓ ਸਤਰਨ ਕਉ ਭਲ ਮੋ ਬਦਕਿਓ ਕਟ ਕਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ ਛੀਟੀ ਤੇ ਕੁੰਤਰ ਅਸਥੋਲਾ ਸਪਰਿ ਕਰਿਪਾ ਦ੍ਰਿਸ਼ਟ ਕਰ ਫੁਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕ ਕੀ ਪੀਰ ਪਛਾਨੈ ਘਾਟ ਘਟ ਕੇ ਪਰਪਟ ਕੀ ਜਾਣੈ ਜਬ ਉਦਕਰਖ ਕਰ ਆਕਰਖ ਤਾਰਾ ਪ੍ਰਜਾ ਤਰਤ ਤਬ ਦੇ ਅਪਾਰਾ ਜਬ ਆਕਰਖ ਕਰਤ ਹੋ ਕਮਹੂ ਤੁਮ ਮੈਂ ਮਿਲਤ ਦੇਤਰ ਸਭ ਹਉ ਜੀਤੇ ਬਦਨ ਸ੍ਰਿਸ਼ਟ ਸਭ ਤਾਰੇ ਆਪ ਆਪਣੀ ਬੂਜ ਚਾਰੇ ਤੂ ਸੁਭੀਤੇ ਰਹਤ ਨਿਰਾਲੁ ਜਾਨਤ ਬੇਦ ਭੇਦ ਅਰ ਕਾਲਮ ਨਰਨਕਾਰ ਨੰਬਕਾਰ ਨਲੰਬ ਆਗਨੀਲ ਨਾਦ ਸੰਭ ਤਾਂ ਕਾ ਮੁੜ ਚਰਤ ਪੇਦਾ ਜਾ ਕੋ ਪੇਵਨ ਪਾਵਤ ਬੇਦਾ ਤਾਂ ਕੋ ਕਿਰਪਾਹ ਅਨੁਮਾਨਤ ਭਾ ਮੂੜਿ ਕਛ ਪੇਦ ਨ ਜਾਣਤ ਮਹਾਦੇਵ ਤੋ कहत सदा शिव नरणकार का चित नहिं पेव आप अपनी उदय जेती बरनत बिन पिन तुह तेती तुमर लखान जाय पसारा कह विद सजा प्रथम संसार एकै एक एक रूप अनुप सुरूपार रंग पियो राव कहि पूपा इंद्र जे जसित सित सिनी उत्पन्न खान बहु रच दीने कहौ फूल राजा वे बैठा कहौ सिमट पियो शंकर कैठा श्री श्रीष्ट दिखाय चंपव आशुगार स्वरूप श्यामप ਬਰਛਾ ਮੇਰੀ ਤੁਮ ਕਰੋ ਸਿੱਖ ਉਬਾਰ ਸਿੱਖ ਸੰਕਰੋ ਦੁਸ਼ਟ ਤੇ ਉਠਵਤ ਉਤਪਤਾ ਸਿੱਖ ਨਮਲੇਸ਼ ਕਰੋ ਰਣ ਘਾਤਾ ਜੇ ਅਸਪੁਰਤ ਤਵ ਸਰਨੀ ਪਰੇ ਤਿਨ ਕੈ ਦੁਸ਼ਟ ਦੁਖ ਹੈ ਮਰੇ ਪੁਰਖ ਜਵਨ ਪਗ ਪਰੇ ਤਿਹਾਰੇ ਕਿ ਕੈ ਤੁਮ ਸੰਕਰਿ ਸਵਟਾਰੇ ਜੋ ਖਲ ਕਾ ਇਕ ਭਾਰਤ ਆਇ ਹੈ ਤਾਂ ਕੇ ਕਾਲ ਨਿਕਟ ਨਹਿ ਆਹ रछोवे तहै सब काला दुष्टरिष्ट तरंत तत्काल कृपा दृष्टि तन जाहे न हरहो तां ता के ताप्त नकम हरहो रिद सिध घरो शुभ होई दुष्ट शा शबे सके न कोई एक बा जन्म में संभारा काल पासते ताहु बारा जिनर नाम ते हरो कह दर दुष्ट दुख ते रहा खड़ग कीर्तन श्रण तिहारी आप हा दै लेहो बारी सर्व ठोर महो सहाय दुष्ट दुख ते लेहो बचाई सतनाम श्री वाहेगुरु साहिब जी